ਦਿਨੋ ਦਿਨ ਇਨਸਾਨੀ ਬਿਮਾਰੀਆਂ ਦੀ ਗਿਣਤੀ ਵੱਧਦੀ ਹੀ ਚਲੀ ਜਾ ਰਹੀ ਹੈ। ਅਜੇ ਤਾਂ ਅਸੀਂ ਕਰੋਨਾ ਮਹਾਮਾਰੀ ਵਰਗੀਆਂ ਭਿਆਨਕ ਬਿਮਾਰੀਆਂ ਦੇ ਵਿੱਚੋਂ ਹੀ ਨਹੀਂ ਨਿਕਲੇ, ਜਿਸ ਦੌਰਾਨ ਸਰਕਾਰਾਂ ਵੱਲੋਂ ਵੀ ਬਿਮਾਰੀਆਂ ਸੰਬੰਧੀ ਬਚਾਓ ਦੇ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਕਿਹਾ ਜਾਂਦਾ ਹੈ ਕਿ ਦੁਨੀਆ ਰੋਸ਼ਨ ਹੈ, ਆਪਣੀਆਂ ਅੱਖਾਂ ਦੀ ਰੋਸ਼ਨੀ ਬਚਾਓ ਦੇ ਤਹਿਤ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ ਸਿਵਲ ਸਰਜਨ ਡਾਕਟਰ ਮਨਿੰਦਰਪਾਲ ਸਿੰਘ ਦੀ ਅਗਵਾਈ ਦੇ ਵਿੱਚ ਇੱਕ 7 ਰੋਜ਼ਾ ਕੈਂਪ ਮਿਤੀ 10 ਮਾਰਚ ਤੋਂ 16 ਮਾਰਚ ਗਲੋਕੋਮਾ, ਕਾਲਾ ਮੋਤੀਆ ਅੱਖਾਂ ਦੀ ਬਿਮਾਰੀ ਦੇ ਬਚਾਓ ਸੰਬੰਧੀ ਲਗਾਇਆ ਗਿਆ ਹੈ, ਜਿਸ ਸੰਬੰਧੀ ਅੱਜ ਸਾਡੀ ਟੀਮ ਵੱਲੋਂ ਸਿਵਲ ਸਰਜਨ ਡਾਕਟਰ ਮਨਿੰਦਰਪਾਲ ਸਿੰਘ ਅਤੇ ਸਹਾਇਕ ਸਿਵਲ ਸਰਜਨ ਡਾਕਟਰ ਗੁਰਪ੍ਰੀਤ ਕੌਰ ਨਾਲ ਅੱਖਾਂ ਦੀ ਬਿਮਾਰੀ ਗਲੋਕੋਮਾ, ਕਾਲਾ ਮੋਤੀਆ ਸੰਬੰਧੀ ਵਿਸ਼ੇਸ਼ ਗੱਲਬਾਤ ਕੀਤੀ ਗਈ। ਆਓ ਜਾਣਦੇ ਹਾਂ ਪੂਰੀ ਜਾਣਕਾਰੀ। ਜਿਹੜਾ ਅੱਜ ਤੁਹਾਡੇ ਵੱਲੋਂ ਕਾਲਾ ਮੋਤੀਆ ਦਿਵਸ ਮਨਾਇਆ ਜਾ ਰਿਹਾ, ਕਿਹੜੀਆਂ ਕਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਜੀ?
ਪੰਜਾਬ ਸਰਕਾਰ ਦੀ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੀ ਨੀਤੀ ਦੇ ਤਹਿਤ ਵਿਸ਼ਵ ਗਲੂਕੋਮਾ ਹਫਤਾ ਮਨਾਇਆ ਜਾ ਰਿਹਾ, ਜਿਹੜਾ ਕਿ 10 ਤਰੀਕ ਤੋਂ 16 ਮਾਰਚ ਤੱਕ ਚੱਲੇਗਾ। ਵੈਸੇ ਤਾਂ ਸਾਡੇ ਕੋਲੇ ਡਾਕਟਰਸ ਹੈਗੇ ਨੇ ਤੇ ਹਰ ਰੋਜ਼ ਹੀ ਇਹਦੀ ਹੁੰਦੀ ਹੈ, ਬਟ ਕਿਉਂਕਿ ਆਪਾਂ ਹੁਣ ਇਹ ਡੈਡੀਕੇਟਿਡ ਕਰਤਾ ਗਲੂਕੋਮਾ, ਤਾਂ ਅਸੀਂ ਉਹਦੇ 'ਚ ਸਕਰੀਨਿੰਗ ਵੀ ਕਰ ਰਹੇ ਹਾਂ। ਸਾਡੇ ਜਿਹੜੇ ਆਈ ਸਪੈਸ਼ਲਿਸਟ ਡਾਕਟਰ ਹੈ, ਉਹ ਸਾਰੇ ਪੇਸ਼ੈਂਟਾਂ ਦੀ ਸਕਰੀਨਿੰਗ ਕਰ ਰਹੇ ਹੈ। ਬੇਸਿਕਲੀ ਜਿਹੜਾ ਗਲੂਕੋਮਾ ਹੋਣ ਨਾਲ, ਕਾਲਾ ਮੋਤੀਆ ਹੋਣ ਨਾਲ ਜਿਹੜਾ ਨੁਕਸਾਨ ਹੁੰਦਾ ਹੈ, ਉਹ ਇਰਰਿਵਰਸੀਬਲ, ਯਾਨੀ ਕਿ ਉਹ ਦੁਬਾਰਾ ਠੀਕ ਨਹੀਂ ਹੋ ਸਕਦਾ। ਤਾਂ ਸਾਨੂੰ ਇਹ ਜ਼ਰੂਰਤ ਹੈ ਕਿ ਅਸੀਂ ਉਹਨੂੰ ਜਲਦੀ ਤੋਂ ਜਲਦੀ ਬਿਮਾਰੀ ਨੂੰ ਪਕੜੀਏ ਤੇ ਉਹਦਾ ਜਿਹੜਾ ਹੋਰ ਨੁਕਸਾਨ ਹੋਣ ਤੋਂ ਰੋਕੀਏ। ਉਹਦੇ ਲਈ ਡਾਕਟਰ ਜਿਹੜੇ ਆਈ ਸਪੈਸ਼ਲਿਸਟ ਹੈ, ਉਹ ਦਵਾਈਆਂ ਦਿੰਦੇ ਆ। ਤਾਂ ਮੇਰੀ ਸਾਰੇ ਜਿਹੜੇ ਜ਼ਿਲ੍ਹਾ ਨਿਵਾਸੀ, ਪੰਜਾਬ ਨਿਵਾਸੀ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ ਕਿ ਜਿਨ੍ਹਾਂ ਨੂੰ ਵੀ ਕਿਸੇ ਨੂੰ ਪ੍ਰੋਬਲਮ ਹੈ, ਜਿਹੜੇ ਬਲੱਡ ਪ੍ਰੈਸ਼ਰ ਦੇ ਮਰੀਜ਼ ਹੈ, ਜਿਹੜੇ ਸ਼ੂਗਰ ਦੇ ਮਰੀਜ਼ ਹੈ ਜਾਂ ਜਿਨ੍ਹਾਂ ਦੀ ਫੈਮਿਲੀ 'ਚ ਪਹਿਲਾਂ ਕਿਸੇ ਨੂੰ ਕਾਲਾ ਮੋਤੀਆ ਹੈਗਾ, ਉਹ ਸਾਰੇ ਆਪਣੇ ਨੇੜੇ ਦੇ ਹਸਪਤਾਲ ਵਿੱਚ ਆਈ ਸਪੈਸ਼ਲਿਸਟ ਡਾਕਟਰ ਨੂੰ ਦਿਖਾਉਣ। ਫਰੀਦਕੋਟ 'ਚ ਸਾਡੇ ਜ਼ਿਲ੍ਹਾ ਹਸਪੀਟਲ ਵਿੱਚ ਸਾਡੇ ਆਈ ਸਪੈਸ਼ਲਿਸਟ ਡਾਕਟਰ ਜਿਹੜੇ ਹੈਗੇ ਆ, ਉਹ ਇਹ ਸਾਰੀਆਂ ਸੇਵਾਵਾਂ ਦੇ ਰਹੇ ਆ।
ਸਰ, ਜਿਹੜਾ ਇਲਾਜ ਕੀਤਾ ਜਾ ਰਿਹਾ, ਫਿਰ ਕੋਈ ਸਕੀਮਾਂ ਸਰਕਾਰ ਦੀ ਜਾਂ ਸਕੀਮਾਂ ਤਹਿਤ ਹੈ ਕੋਈ?
ਦੇਖੋ, ਜਿਹੜਾ ਇਲਾਜ ਹੈ, ਹੁਣ ਸਾਰੇ ਸਰਕਾਰੀ ਹਸਪਤਾਲਾਂ 'ਚ ਸਾਰੀਆਂ ਬਿਮਾਰੀਆਂ ਦਾ ਇਲਾਜ ਵੈਸੇ ਹੀ ਸਰਕਾਰ ਵੱਲੋਂ ਫ੍ਰੀ ਕਰ ਦਿੱਤਾ ਗਿਆ ਹੈ। ਕਿਸੇ ਵੀ ਤਰ੍ਹਾਂ ਦੀ ਜਿਹੜੀ ਦਵਾਈ ਆ, ਉਹ ਲੈਣ ਲਈ ਮਰੀਜ਼ ਨੂੰ ਬਾਹਰ ਨਹੀਂ ਜਾਣਾ ਪੈਂਦਾ। ਤੋਂ ਜਿਹੜੀਆਂ ਇਹਦੀਆਂ ਗਲੂਕੋਮਾ ਦੀਆਂ ਜਿਹੜੀਆਂ ਦਵਾਈਆਂ ਹੋਣਗੀਆਂ, ਉਹ ਵੀ ਸਰਕਾਰੀ ਹਸਪਤਾਲ 'ਚੋਂ ਫ੍ਰੀ ਮਿਲਣਗੀਆਂ।
ਡਾਕਟਰ ਸਾਹਿਬ, ਜਿਹੜਾ ਆਪਣਾ ਤੁਹਾਡੇ ਵੱਲੋਂ ਜਿਹੜਾ ਹੈਗਾ ਕਾਲਾ ਮੋਤੀਆ ਦਿਵਸ ਮਨਾਇਆ ਜਾ ਰਿਹਾ, ਇਹ ਕਦੋਂ ਤੋਂ ਕਿੰਨਾ ਟਾਈਮ ਚੱਲੂਗਾ ਜੀ?
ਇਹ ਵਰਲਡ ਗਲੋਕੋਮਾ ਅਵੇਅਰਨੈਸ ਵੀਕ ਮਨਾਇਆ ਜਾ ਰਿਹਾ ਹੈ। ਇਹ ਵਿਸ਼ਵ ਭਰ 'ਚ ਮਨਾਇਆ ਜਾ ਰਿਹਾ ਹੈ। ਇਹ ਸ਼ੁਰੂ ਹੋਇਆ 10 ਤਰੀਕ ਨੂੰ ਤੇ ਇਹ 16th of March ਜਾਂ 16 ਮਾਰਚ ਤੱਕ ਇਹ ਚੱਲਣਾ ਹੈ। ਤੇ ਇਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਗਲੋਕੋਮਾ ਅਵੇਅਰਨੈਸ ਕ੍ਰੀਏਟ ਕਰਨੀ ਹੈ ਆਮ ਪਬਲਿਕ ਦੇ ਵਿੱਚ, ਤਾਂ ਕਿ ਜਿਹੜੀ ਨਿਗਾਹ ਘੱਟ ਹੁੰਦੀ ਹੈ ਕਾਲੇ ਮੋਤੀਏ ਕਰਕੇ, ਉਹ ਪ੍ਰੀਵੈਂਟ ਹੋ ਸਕੇ ਜਾਂ ਉਹਦਾ ਅਸੀਂ ਬਚਾਅ ਕਰ ਸਕੀਏ।
ਡਾਕਟਰ ਸਾਹਿਬ, ਇਹ ਵੈਸੇ ਜੇ ਗੱਲ ਕਰੀਏ, ਕਾਲਾ ਮੋਤੀਆ ਹੈ ਕੀ ਹੈ, ਕਿਉਂ ਹੋ ਰਿਹਾ ਇਹ?
ਜਿਹੜਾ ਕਾਲਾ ਮੋਤੀਆ ਹੈ, ਜਿਹੜੀ ਸਾਡੀ ਅੱਖ ਹੈ, ਕਾਲੇ ਮੋਤੀਏ ਦੇ ਵਿੱਚ ਅੱਖ ਦਾ ਜਿਹੜਾ ਪ੍ਰੈਸ਼ਰ ਉਹ ਵੱਧ ਜਾਂਦਾ ਹੈ। ਕਿਉਂਕਿ ਅੱਖ ਦਾ ਪ੍ਰੈਸ਼ਰ ਵਧਿਆ ਹੁੰਦਾ ਹੈ, ਇਸ ਕਰਕੇ ਜਿਹੜੀ ਪਿੱਛੇ ਜਿਹੜੀ ਨਾੜ ਹੈ, ਜਿਹਨੂੰ ਅਸੀਂ ਆਪਟਿਕ ਨਰਵ ਕਹਿੰਦੇ ਆ, ਜਿਹਦੇ ਨਾਲ ਸਾਰੀ ਅੱਖ ਦੀ ਲਾਈਟ ਸਪਲਾਈ ਹੁੰਦੀ ਹੈ ਜਾਂ ਅਸੀਂ ਦੇਖ ਪਾਉਂਦੇ ਹਾਂ, ਉਹਦੇ ਡੈਮੇਜ ਹੁੰਦਾ ਹੈ ਜਾਂ ਉਹਦਾ ਨੁਕਸਾਨ ਹੁੰਦਾ ਹੈ। ਹਾਈ ਪ੍ਰੈਸ਼ਰ ਕਰਕੇ ਬਾਰ-ਬਾਰ ਉਹ ਪ੍ਰੈਸ਼ਰ ਇੰਨਾ ਜ਼ਿਆਦਾ ਹੁੰਦਾ ਹੈ ਕਿ ਹੌਲੀ-ਹੌਲੀ ਉਸ ਨਾੜ ਨੂੰ ਉਹ ਡੈਮੇਜ ਕਰ ਰਿਹਾ ਹੁੰਦਾ ਹੈ ਜਾਂ ਉਹਦਾ ਨੁਕਸਾਨ ਕਰ ਰਿਹਾ ਹੁੰਦਾ ਹੈ। ਤੇ ਜਿੱਦਾਂ ਜਿੱਦਾਂ ਨਾੜ ਦਾ ਨੁਕਸਾਨ ਹੋਏਗਾ, ਉੱਦਾਂ ਉੱਦਾਂ ਨਿਗਾਹ ਘਟਦੀ ਜਾਏਗੀ। ਔਰ ਜਿਹੜਾ ਕਾਲਾ ਮੋਤੀਆ ਹੈ, ਇਹਦੀ ਜਿਹੜੀ ਨਿਗਾਹ ਇੱਕ ਵਾਰੀ ਜਿਹੜੀ ਚਲੀ ਜਾਂਦੀ ਹੈ, ਇਹ ਵਾਪਸ ਮੁੜ ਕੇ ਨਹੀਂ ਆਉਂਦੀ। ਇੱਕ ਚਿੱਟਾ ਮੋਤੀਆ ਵੀ ਹੁੰਦਾ ਹੈ, ਉਹਦੇ ਕਰਕੇ ਜਿਹੜੀ ਨਿਗਾਹ ਜਾਏਗੀ ਉਹ ਤੇ ਆ ਜਾਏਗੀ ਵਾਪਸ ਆਪਰੇਸ਼ਨ ਤੋਂ ਬਾਅਦ, ਪਰ ਜਿਹੜਾ ਕਾਲਾ ਮੋਤੀਆ ਹੈ, ਉਹਦੀ ਜਿਹੜੀ ਨਿਗਾਹ ਇੱਕ ਵਾਰੀ ਜਿਹੜੀ ਚਲੀ ਗਈ ਹੈ, ਉਹ ਵਾਪਸ ਨਹੀਂ ਆਉਂਦੀ ਹੈ। ਇਸ ਕਰਕੇ ਹੀ ਇਹਨੂੰ ਸਾਇਲੈਂਟ ਥੀਫ ਆਫ ਸਾਈਟ ਕਿਹਾ ਜਾਂਦਾ ਹੈ। ਐਂਡ ਇਸੇ ਲਈ ਹੀ ਇਹ ਅਵੇਅਰਨੈਸ ਜਾਂ ਜਾਗਰੂਕਤਾ ਕ੍ਰੀਏਟ ਕਰਨ ਦੀ ਲੋੜ ਪੈਂਦੀ ਹੈ ਕਿ ਛੇਤੀ ਤੋਂ ਛੇਤੀ ਇਹ ਚੀਜ਼ ਫੜੀ ਜਾਵੇ ਤੇ ਛੇਤੀ ਤੋਂ ਛੇਤੀ ਇਲਾਜ ਸ਼ੁਰੂ ਹੋਵੇ, ਤਾਂ ਕਿ ਨਿਗਾਹ ਨਾ ਘਟੇ ਆਮ ਬੰਦੇ ਦੀ।
ਡਾਕਟਰ ਸਾਹਿਬ, ਜੇ ਗੱਲ ਕਰੀਏ ਵੀ ਕਾਲਾ ਮੋਤੀਆ ਹੋ ਕਿਉਂ ਰਿਹਾ, ਕੀ ਕਾਰਨ ਕੀ ਹੈ ਇਹਦੇ?
ਜਿਹੜਾ ਕਾਲਾ ਮੋਤੀਆ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਪ੍ਰੈਸ਼ਰ ਵੱਧ ਹੋਣ ਕਰਕੇ ਕਾਲਾ ਮੋਤੀਆ ਹੁੰਦਾ ਹੈ। ਇਹਦੇ ਕਈ ਰਿਸਕ ਫੈਕਟਰਸ ਹੈਗੇ ਹੈ, ਜਿਸ ਤਰ੍ਹਾਂ ਜੇ ਤੁਹਾਡੀ 40 ਤੋਂ ਉਮਰ ਜ਼ਿਆਦਾ ਹੈਗੀ ਹੈ ਜਾਂ ਤੁਹਾਨੂੰ ਦੇਖਣ ਦੀ ਕੋਈ ਪ੍ਰੋਬਲਮ ਹੈ, ਜਿਹਨੂੰ ਅਸੀਂ ਫਾਰ ਸਾਈਟਡਨੈਸ ਕਹਿੰਦੇ ਹਾਂ ਜਾਂ ਮਾਇਓਪੀਆ ਕਹਿੰਦੇ ਹਾਂ ਅਸੀਂ, ਜਾਂ ਕਿਸੇ ਨੂੰ ਬਲੱਡ ਪ੍ਰੈਸ਼ਰ ਹੈ ਜਾਂ ਕਿਸੇ ਨੂੰ ਸ਼ੂਗਰ ਹੈਗੀ ਹੈ ਜਾਂ ਕੋਈ ਫੈਮਿਲੀ ਦੀ ਕੋਈ ਹਿਸਟਰੀ ਪਿੱਛੇ ਚਲੀ ਆ ਰਹੀ ਹੈ ਕਿ ਪਿੱਛੇ ਦਾਦਾ ਜੀ ਨੂੰ ਜਾਂ ਦਾਦੀ ਨੂੰ ਜਾਂ ਪੜਦਾਦਾ ਜੀ ਨੂੰ ਕਾਲਾ ਮੋਤੀਆ ਰਿਹਾ ਹੋਵੇ, ਉਹਨਾਂ ਲੋਕਾਂ ਦੇ ਵਿੱਚ ਕਾਲਾ ਮੋਤੀਆ ਹੋਣ ਦੇ ਚਾਂਸਸ ਜ਼ਿਆਦਾ ਰਹਿੰਦੇ ਹੈ। ਜਾਂ ਕੋਈ ਇੰਜਰੀ ਹੋ ਗਈ ਅੱਖ ਦੇ ਵਿੱਚ, ਜਿਹਦੇ ਕਰਕੇ ਪ੍ਰੈਸ਼ਰ ਵੱਧ ਰਿਹਾ ਹੈ, ਮਤਲਬ ਇਹ ਇੰਜਰੀ ਨਾਲ ਐਂਗਲ ਬਲੌਕ ਹੋ ਗਿਆ ਹੈ ਤੇ ਉਹਦੇ ਕਰਕੇ ਪ੍ਰੈਸ਼ਰ ਵਧਣ ਕਰਕੇ ਫਿਰ ਕਾਲਾ ਮੋਤੀਆ ਉਹਦੇ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਆ।
ਡਾਕਟਰ ਸਾਹਿਬ, ਇਹਦੇ ਵਿੱਚ ਕੋਈ ਲੱਛਣ ਹੈ ਕਾਲਾ ਮੋਤੀਆ ਦਾ ਜੋ ਕੋਈ ਸ਼ੋਅ ਹੁੰਦੇ ਹੋਣ?
ਬਿਲਕੁਲ ਵਾਜਿਬ ਸਵਾਲ ਹੈ ਤੁਹਾਡਾ ਕਿ ਇਹਦੇ ਕੀ ਲੱਛਣ ਹੈ।
ਵਿਸ਼ਵ ਭਰ ਦੇ ਵਿੱਚ 4.5 ਜਾਂ 4.5 ਮਿਲੀਅਨ ਲੋਕੀ ਜਿਹੜੇ ਨੇ ਉਹ ਕਾਲੇ ਮੋਤੀਏ ਦੇ ਸ਼ਿਕਾਰ ਹਨ, ਤੇ ਜੇ ਆਪਾਂ ਭਾਰਤ ਦੇਸ਼ ਦੀ ਗੱਲ ਕਰੀਏ ਤੇ ਆਪਣੇ ਦੇਸ਼ ਦੇ ਵਿੱਚ 1 ਮਿਲੀਅਨ ਤੋਂ ਉੱਪਰ ਜਿਹੜੇ ਲੋਕ ਨੇ ਉਹ ਕਾਲੇ ਮੋਤੀਏ ਦੇ ਸ਼ਿਕਾਰ ਹੈਗੇ ਆ। ਪਰ ਦੁੱਖ ਵਾਲੀ ਗੱਲ ਇਹ ਹੈ ਕਿ ਉਹਨਾਂ ਚੋਂ 50% ਨੂੰ ਪਤਾ ਹੀ ਨਹੀਂ ਹੁੰਦਾ ਕਿ ਕਾਲਾ ਮੋਤੀਆ ਉਹਨਾਂ ਨੂੰ। ਕਿਉਂ? ਕਿਉਂਕਿ ਇਹਦੇ ਲੱਛਣ ਨਹੀਂ ਹੁੰਦੇ ਜ਼ਿਆਦਾ। ਇਹਦੇ ਵਿੱਚ ਦੋ ਟਾਈਪ ਦੇ ਹੁੰਦੇ ਹੈ ਜਿਹੜੇ ਕਾਲਾ ਮੋਤੀਆ ਹੈ, ਇੱਕ ਓਪਨ ਐਂਗਲ ਹੈ, ਇੱਕ ਕਲੋਜ਼ਡ ਐਂਗਲ ਹੈ। ਜਿਹੜਾ ਓਪਨ ਐਂਗਲ ਹੈ ਉਹ ਜ਼ਿਆਦਾ ਕਾਮਨ ਹੈ, ਜ਼ਿਆਦਾ ਪਾਇਆ ਜਾਂਦਾ ਹੈ ਤੇ ਉਹਦੇ ਵਿੱਚ ਲੱਛਣ ਕੋਈ ਵੀ ਨਹੀਂ ਹੁੰਦਾ। ਸਿਰਫ ਇਹ ਹੁੰਦਾ ਹੈ ਕਿ ਸ਼ੁਰੂ ਸ਼ੁਰੂ ਦੇ ਵਿੱਚ ਜੇ ਕੋਈ ਬੰਦਾ ਅਪਰੀਸ਼ੀਏਟ ਕਰੇ ਇਸ ਚੀਜ਼ ਨੂੰ ਜਾਂ ਜਾਣ ਭਾਂਪ ਪਾਏ ਇਸ ਚੀਜ਼ ਨੂੰ ਕਿ ਮੈਨੂੰ ਕੀ ਪ੍ਰੋਬਲਮ ਹੈ, ਉਹਦੀ ਜਿਹੜੀ ਸਾਈਡ ਵਾਲੀ ਜਿਹੜੀ ਵਿਜ਼ਨ ਹੈ ਉਹ ਹੌਲੀ ਹੌਲੀ ਜਾ ਰਹੀ ਹੁੰਦੀ ਹੈ। ਪਰ ਜਦ ਤੱਕ ਉਹਨੂੰ ਪਤਾ ਲੱਗਦਾ ਕਿ ਮੇਰੀ ਨਿਗਾਹ ਘੱਟ ਹੈ, ਤਦ ਤੱਕ ਉਹ ਕਾਫੀ ਐਡਵਾਂਸ ਸਟੇਜ 'ਚ ਪਹੁੰਚ ਚੁੱਕਿਆ ਹੁੰਦਾ ਕਾਲਾ ਮੋਤੀਆ, ਤੇ ਉਹਦੀ ਤਦ ਤੱਕ ਨਿਗਾਹ ਕਾਫੀ ਜ਼ਿਆਦਾ ਘੱਟ ਚੁੱਕੀ ਹੁੰਦੀ ਹੈ। ਤੇ ਇਸੇ ਕਰਕੇ ਫਿਰ ਅਸੀਂ ਅਵੇਅਰਨੈਸ ਕ੍ਰੀਏਟ ਕਰਨ ਦਾ ਇਹ ਵਾਲਾ ਹਫਤਾ ਮਨਾਇਆ ਜਾ ਰਿਹਾ ਹੈ ਤਾਂ ਕਿ ਅਵੇਅਰਨੈਸ ਕ੍ਰੀਏਟ ਹੋਵੇ। ਜਿਹੜਾ ਦੂਸਰਾ ਟਾਈਪ ਦਾ ਹੈ, ਜਿਹਨੂੰ ਅਸੀਂ ਅਕਿਊਟ ਐਂਗਲ ਕਾਲਾ ਮੋਤੀਆ ਕਹਿੰਦੇ ਆ, ਉਹਦੇ ਵਿੱਚ ਕੋਈ ਕੋਈ ਪੇਸ਼ੈਂਟਸ ਹੈਡੇਕ ਕੰਪਲੇਨ ਕਰਦੇ ਹੈ, ਸਿਰ ਦਾ ਦਰਦ ਕੰਪਲੇਨ ਕਰਦੇ ਹੈ, ਜਾਂ ਅੱਖਾਂ 'ਚ ਪੇਨ ਹੁੰਦੀ ਉਹਨਾਂ ਦੇ, ਜਾਂ ਅੱਖਾਂ 'ਚ ਕਈ ਵਾਰ ਲਾਲੀ ਰਹਿੰਦੀ ਹੈ, ਜਾਂ ਕਈ ਵਾਰ ਉਲਟੀ ਹੋਣ ਨੂੰ ਮਨ ਕਰਦਾ ਹੈ, ਆਂਦੀ ਨਹੀਂ ਹੈ ਪਰ ਹੋਣ ਨੂੰ ਮਨ ਕਰਦਾ ਹੈ, ਨੌਜ਼ੀਆ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਆਮ ਤੌਰ ਤੇ। ਆਹ ਮੇਨ ਮੇਨ ਲੱਛਣ ਹੁੰਦੇ, ਉਹ ਵੀ ਅਕਿਊਟ ਐਂਗਲ ਗਲੋਕੋਮਾ ਦੇ, ਪਰ ਇਹ as compare to open angle glaucoma ਇਹ ਘੱਟ ਹੁੰਦਾ ਹੈ।
ਡਾਕਟਰ ਸਾਹਿਬ, ਦੇਖਣ ਦੇ ਵਿੱਚ ਆ ਰਿਹਾ ਵੀ ਬਹੁਤ ਜ਼ਿਆਦਾ ਹੁਣ ਪੀੜਤ ਹੋ ਰਿਹਾ। ਪਹਿਲਾਂ ਦਾ ਜਿਹੜਾ ਸਮਾਂ ਸੀਗਾ, ਆਪਣੀ ਏਜ ਦੇ ਵਿੱਚ ਵੀ ਮੰਨ ਕੇ ਚੱਲੀਏ ਵੀ ਉਦੋਂ ਘੱਟ ਬਿਮਾਰੀਆਂ ਸੀਗੀਆਂ, ਹੁਣ ਜ਼ਿਆਦਾ ਵੱਧ ਰਹੀਆਂ, ਹੁਣ ਸਪੈਕਸ ਵੀ ਬਹੁਤ ਲੱਗ ਰਹੀਆਂ। ਕੀ ਕਾਰਨ ਕੀ ਹੋ ਸਕਦਾ ਇਹਦਾ?
ਐਕਚੁਅਲੀ ਸਾਡੇ ਸਾਰਿਆਂ ਦਾ ਲਾਈਫ ਸਟਾਈਲ ਚੇਂਜ ਹੋ ਗਿਆ। ਸਾਡੀ ਜਿਹੜੀ ਫਿਜ਼ੀਕਲ ਐਕਟੀਵਿਟੀ ਹੈ, ਜਾਂ ਅਸੀਂ ਬਾਹਰ ਜਿਹੜਾ ਖੇਲਦੇ ਸੀ ਬਚਪਨ 'ਚ, ਉਹ ਅੱਜ ਕੱਲ੍ਹ ਬੱਚੇ ਤਾਂ ਅੰਦਰ ਹੀ ਅੰਦਰ ਰਹਿੰਦੇ, ਇਨਡੋਰ ਗੇਮਸ ਖੇਲਦੇ ਆ, ਆਊਟਡੋਰ ਗੇਮਸ ਤਾਂ ਰਹਿ ਹੀ ਨਹੀਂ ਗਈਆਂ ਕੋਈ ਵੀ। ਤੇ ਇੱਕ ਤਾਂ ਲਾਈਫ ਸਟਾਈਲ ਚੇਂਜ ਹੋ ਗਿਆ, ਸਾਡਾ ਖਾਣ ਪੀਣ ਬਦਲ ਗਿਆ। ਖਾਣ ਪੀਣ 'ਚ ਅਸੀਂ ਜ਼ਿਆਦਾ ਵੈਸਟ ਨੂੰ ਫੋਲੋ ਕਰਕੇ ਫਾਸਟ ਫੂਡ ਜ਼ਿਆਦਾ ਖਾਂਦੇ ਹਾਂ। ਦੇਸੀ, ਅੱਗੇ ਸਾਡੇ ਟਾਈਮ 'ਤੇ ਅਸੀਂ ਦੇਸੀ ਖਾਣਾ ਖਾਂਦੇ ਸੀਗੇ, ਘਰ ਦਾ ਬਣਿਆ ਖਾਣਾ ਖਾਣਾ, ਰੋਟੀ, ਦਾਲ, ਸਬਜ਼ੀ ਜੋ ਵੀ ਬਣਿਆ ਹੋਣਾ ਉਹ ਖਾਣਾ। ਅੱਜ ਕੱਲ੍ਹ ਹੁਣ ਜਿਹੜਾ ਹੈ ਉਹ ਫਾਸਟ ਫੂਡ ਖਾਂਦੇ, ਉਹ 'ਚ ਪੋਸ਼ਣ ਘੱਟ ਹੈ ਅਤੇ ਕੈਲਰੀਜ਼ ਜ਼ਿਆਦਾ ਹੈਗੀਆਂ ਨੇ। ਇਹ ਵੀ ਕਾਰਨ ਹੈ ਲਾਈਫ ਸਟਾਈਲ ਚੇਂਜ ਹੋਣ ਦਾ, ਪੋਸ਼ਣ ਚੇਂਜ ਹੋਣ ਦਾ, ਕਿ ਸਾਡੀ ਜਿਹੜੀ ਅੱਖਾਂ ਦੀ ਪ੍ਰੋਬਲਮ ਜ਼ਿਆਦਾ ਵਧੀ ਹੈ। ਦੂਸਰੀ ਗੱਲ ਹੈ ਕਿ ਸਾਡਾ ਸਕਰੀਨ ਟਾਈਮ ਵੱਧ ਗਿਆ। ਅਸੀਂ ਲੈਪਟੋਪਸ 'ਤੇ ਜਾਂ ਟੈਬਸ 'ਤੇ ਜਾਂ ਫੋਨ 'ਤੇ ਜਾਂ ਟੀਵੀ 'ਤੇ ਜ਼ਿਆਦਾ ਲੱਗੇ ਰਹਿੰਦੇ ਹਾਂ। ਐਂਡ I think ਇੱਕ ਐਵਰੇਜ ਚਾਈਲਡ ਜਿਹੜਾ ਹੈ ਐਟਲੀਸਟ 5 ਤੋਂ 6 ਘੰਟੇ ਆਰਾਮ ਨਾਲ ਉਹਦਾ ਸਕਰੀਨ ਟਾਈਮ ਹੈਗਾ ਹੈ। ਤੇ ਇਹ ਸਾਰੀਆਂ ਚੀਜ਼ਾਂ ਨੇ ਕੰਟਰੀਬਿਊਟ ਕੀਤਾ ਹੈ ਕਿ ਜਿਹੜੀਆਂ ਬਿਮਾਰੀਆਂ ਨੇ ਜਨਰਲੀ ਅੱਖਾਂ ਦੀਆਂ ਵੀ ਤੇ ਦੂਸਰੀਆਂ ਵੀ ਵੱਧ ਗਈਆਂ ਨੇ ਟਾਈਮ ਦੇ ਹਿਸਾਬ ਨਾਲ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਇੱਕ ਵਨ ਵੀਕ ਰੋਜ਼ਾ ਜਿਹੜਾ ਹੈਗਾ ਤੁਸੀਂ ਕੈਂਪ ਲਗਾਇਆ, ਇਸ ਤੋਂ ਇਲਾਵਾ ਫਿਰ ਉਸ ਕਿਸ ਤਰ੍ਹਾਂ ਤੁਹਾਡਾ ਇਲਾਜ ਚੱਲਦਾ ਹਸਪੀਟਲ ਦੇ ਵਿੱਚ?
ਜਿਹੜਾ ਇਸ ਵੀਕ ਦੇ ਡਿਊਰਿੰਗ ਸਾਡੇ ਰੈਗੂਲਰਲੀ ਸਕਰੀਨਿੰਗ ਕੈਂਪਸ ਚੱਲ ਰਹੇ ਕਾਲੇ ਮੋਤੀਏ ਦੇ। ਕੋਈ ਵੀ ਬੰਦਾ ਹੈ ਓਵਰ 40 ਸਾਲ ਦੀ, ਜਿਹਦੀ ਵੱਧ ਉਮਰ ਹੈ, ਉਹ ਆ ਕੇ ਪਲੀਜ਼ ਆਪਣੇ ਇੱਥੇ ਆ ਕੇ ਆਪਣੀ ਆਈ ਦਾ ਚੈੱਕਅਪ ਕਰਾਓ, ਆਪਣਾ ਪ੍ਰੈਸ਼ਰ ਚੈੱਕ ਕਰਾਓ। ਹੋ ਸਕਦਾ ਤੁਹਾਨੂੰ ਪਤਾ ਹੀ ਨਾ ਹੋਵੇ ਕਿ ਤੁਹਾਨੂੰ ਕਾਲਾ ਮੋਤੀਆ ਹੈਗਾ ਹੈ। ਇਹ ਤਾਂ ਇੱਕ ਹਫਤੇ ਦੀ ਗੱਲ ਰਹੀ। ਇਸ ਤੋਂ ਬਾਅਦ ਵੀ ਤੁਸੀਂ ਮੋਸਟ welcome ਹੋ ਇੱਥੇ। ਸਮਾਂ ਜ਼ਰੂਰੀ ਹੈ ਕਿ ਆਓ, ਆਪਣੀ ਨਿਗਾਹ ਦਾ ਚੈੱਕ ਜ਼ਰੂਰ ਕਰਵਾਓ ਤਾਂ ਕਿ ਛੇਤੀ ਤੋਂ ਛੇਤੀ ਅੱਖ ਦੀ ਬਿਮਾਰੀ ਦਾ ਪਤਾ ਲੱਗੇ। ਇੱਥੇ ਸਾਰੇ ਟਾਈਪ ਦੇ ਅੱਖਾਂ ਦੀ ਬਿਮਾਰੀਆਂ ਦੇ ਇਲਾਜ ਹੈਗੇ ਹੈ। ਇੱਥੇ ਦਵਾਈਆਂ ਫ੍ਰੀ ਵੀ ਮਿਲਦੀਆਂ ਨੇ, ਜਿਹੜੀ ਕੋਈ ਅੱਖ ਦੀ ਕੋਈ ਲੋੜ ਪੈਂਦੀ ਹੈ, ਕੋਈ ਆਮ ਤੌਰ 'ਤੇ ਜਿਹੜੀ ਮੈਡੀਸਿਨਸ ਚੱਲ ਰਹੀਆਂ ਨੇ। ਜਿਨ੍ਹਾਂ ਨੂੰ ਨਿਗਾਹ ਦੀ ਘਾਟ ਹੈਗੀ ਹੈ, ਨਿਗਾਹ ਘੱਟ ਹੈਗੀ ਹੈ, ਉਹਨਾਂ ਦਾ ਨੰਬਰ ਕੱਢਿਆ ਜਾਂਦਾ ਹੈ ਐਨਕ ਦਾ ਅਤੇ ਨੰਬਰ ਕੱਢ ਕੇ ਦਿੱਤਾ ਜਾਂਦਾ ਹੈ ਅਤੇ ਉਹ ਤੁਸੀਂ ਫਿਰ ਮੁੜ ਕੇ ਆਪਣੀ ਐਨਕ ਬਣਾ ਸਕਦੇ ਹੋ, ਉਹਦਾ ਵੀ ਇਲਾਜ ਹੈਗਾ ਹੈ। ਚਿੱਟੇ ਮੋਤੀਏ ਦੇ ਅਸੀਂ ਇੱਥੇ ਆਪਰੇਸ਼ਨ ਵੀ ਕਰਦੇ ਹਾਂ ਅਤੇ ਹੋਰ ਵੀ ਜਿਹੜੀ ਅੱਖਾਂ ਦੀ ਬਿਮਾਰੀਆਂ ਨੇ, ਉਹ ਸਾਰਿਆਂ ਦਾ ਇੱਥੇ ਇਲਾਜ ਹੁੰਦਾ ਹੈ।
ਡਾਕਟਰ ਸਾਹਿਬ, ਇੱਕ ਲਾਸਟ ਮੈਸੇਜ ਹੈਗਾ ਜੀ, ਅੱਖਾਂ ਦੀਆਂ ਜਿਹੜੀਆਂ ਹੈਗੀਆਂ ਵੀ ਬਿਮਾਰੀ ਤੋਂ ਬਚਣ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ? ਕਿਸ ਤਰ੍ਹਾਂ ਸਾਨੂੰ ਖਾਣ ਪਾਣ ਆਪਣਾ ਰੱਖਣਾ ਚਾਹੀਦਾ, ਕਿਸ ਤਰ੍ਹਾਂ ਚੈੱਕਅਪ ਕਰਾਉਣਾ ਚਾਹੀਦਾ?
ਬਿਲਕੁਲ ਠੀਕ ਗੱਲ ਹੈ। ਇੱਕ ਤਾਂ ਅੱਖਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਤੁਸੀਂ ਅੱਖਾਂ ਦੇ ਡਾਕਟਰ ਕੋਲੋਂ ਚੈੱਕ ਕਰਵਾਉਣਾ ਹੈ। ਇੱਕ ਗਾਈਡਲਾਈਨਸ ਲੇਟੈਸਟ ਨਿਕਲੀਆਂ ਨੇ ਅਮਰੀਕਨ ਅਕੈਡਮੀ ਆਫ ਆਪਥਲਮੋਲੋਜੀ ਦੀਆਂ, ਉਹਦੇ ਮੁਤਾਬਿਕ ਜੇ ਤੁਹਾਡੀ ਉਮਰ 40 ਸਾਲ ਤੋਂ ਘੱਟ ਹੈਗੀ ਹੈ ਤੇ ਤੁਹਾਨੂੰ 5 ਜਾਂ 10 ਸਾਲਾਂ ਦੇ ਵਿੱਚ ਇੱਕ ਵਾਰੀ ਅੱਖਾਂ ਦੇ ਡਾਕਟਰ ਕੋਲ ਜਾ ਕੇ ਆਪਣੀ ਜ਼ਰੂਰ ਨਿਗਾਹ ਚੈੱਕ ਕਰਾਓ ਜਾਂ ਆਪਣੇ ਆਈ ਦਾ ਫੁੱਲ ਚੈੱਕਅਪ ਕਰਵਾਓ। ਜੇ ਤੁਹਾਡੀ ਉਮਰ 40 ਤੋਂ ਲੈ ਕੇ 54 ਸਾਲ ਤੱਕ ਹੈ, ਫਿਰ ਤੁਸੀਂ ਘੱਟ ਤੋਂ ਘੱਟ 2 ਸਾਲ, 2 ਜਾਂ 4 ਸਾਲ ਦੇ ਵਿੱਚ ਘੱਟ ਤੋਂ ਘੱਟ ਇੱਕ ਵਾਰੀ ਜ਼ਰੂਰ ਜਾਓ ਚੈੱਕ ਕਰਵਾਉਣ ਲਈ। ਜੇ ਤੁਹਾਡੀ 55 ਤੋਂ ਲੈ ਕੇ 64 ਤੱਕ ਉਮਰ ਹੈਗੀ ਹੈ, ਫਿਰ ਤੁਸੀਂ 1 ਤੋਂ ਲੈ ਕੇ 3 ਸਾਲਾਂ ਦੇ ਵਿੱਚ ਇੱਕ ਵਾਰ ਜ਼ਰੂਰ ਜਾਓ ਚੈੱਕ ਕਰਵਾਉਣ ਲਈ। ਤੇ ਜੇ ਤੁਹਾਡੀ 65 ਤੋਂ ਉੱਪਰ ਹੈ ਉਮਰ, ਫਿਰ 1-2 ਸਾਲ ਦੇ ਵਿੱਚ ਇੱਕ ਵਾਰ ਘੱਟ ਤੋਂ ਘੱਟ ਆਪਣੀ ਪੂਰਾ ਆਈ ਚੈੱਕਅਪ ਕਰਵਾਓ। ਇਸ ਤੋਂ ਇਲਾਵਾ ਜੇ ਤੁਹਾਡੀ ਫੈਮਿਲੀ ਹਿਸਟਰੀ ਹੈਗੀ ਹੈ ਕਾਲੇ ਮੋਤੀਏ ਦੀ, ਤੇ 40 ਸਾਲ ਤੋਂ ਬਾਅਦ ਤੁਸੀਂ ਸਾਲ 'ਚ ਇੱਕ ਵਾਰੀ ਜ਼ਰੂਰ ਜਾ ਕੇ ਪ੍ਰੈਸ਼ਰ ਚੈੱਕ ਕਰਵਾਇਆ ਕਰੋ ਆਪਣਾ। ਫਿਰ ਜੇ ਤੁਹਾਨੂੰ ਸ਼ੂਗਰ ਹੈਗੀ ਹੈ ਤੇ ਪਿੱਛੇ ਜਿਹੜਾ ਪਰਦਾ ਅੱਖ ਦਾ, 10-15 ਸਾਲ ਸ਼ੂਗਰ ਹੋਣ ਤੋਂ ਬਾਅਦ ਰਫਲੀ ਰਫਲੀ ਨਿਗਾਹ 'ਤੇ ਅਸਰ ਪੈਂਦਾ ਹੁੰਦਾ ਹੈ ਪਿੱਛੇ ਪਰਦੇ ਦੇ ਕਾਰਨ। ਤੇ ਜਿਨ੍ਹਾਂ ਨੂੰ ਸ਼ੂਗਰ ਹੈਗੀ ਹੈ, ਉਹ ਸਾਲ 'ਚ ਇੱਕ ਵਾਰੀ ਜ਼ਰੂਰ ਆਪਣੇ ਪਰਦੇ ਦਾ ਚੈੱਕਅਪ ਕਰਵਾਇਆ ਕਰਨ, ਤਾਂ ਕਿ ਮਾੜਾ ਮੋਟਾ ਵੀ ਕੋਈ ਚੇਂਜਸ ਸਟਾਰਟ ਹੁੰਦੀਆਂ ਹੋਣਗੀਆਂ ਪਿੱਛੇ ਪਰਦੇ 'ਚ, ਉਹ ਜਲਦੀ ਫੜੀਆਂ ਜਾਂਦੀਆਂ ਨੇ ਤੇ ਉਹਦਾ ਇਲਾਜ ਟਾਈਮ ਸਿਰ ਹੋ ਸਕਦਾ ਹੈ ਤੇ ਜਿਹੜਾ ਨੁਕਸਾਨ ਹੋਣਾ ਹੁੰਦਾ ਹੈ, ਉਹ ਤੋਂ ਆਪਾਂ ਬਚ ਸਕਦੇ ਹਾਂ।